ਸਾਡੇ ਵਿੱਚ ਪਹੁੰਚ ਗਏ ਨੇ ਸ਼੍ਰੀਮਤੀ ਸ਼ੁਭੀ ਆਂਗਰਾ ਜੀ, ਪੀਸੀਐਸ ਅਧਿਕਾਰੀ ਐਸਡੀਐਮ ਸ਼ਾਹਕੋਟ। ਸਾਡੇ ਨਾਲ ਬਹੁਤ ਹੀ ਵਧੀਆ ਸਜਿਆ ਹੋਇਆ ਹੈ। ਸੋ ਇਸ ਸਮੇਂ ਦੇ ਉੱਤੇ ਸਾਡੇ ਪੀਸੀਐਸ
ਦੇਖੀ ਮਾਰਿਆ।
ਸਭ ਇੱਧਰੋਂ ਇੱਧਰ ਚੱਲ।
ਅੱਡੀਆਂ ਪੰਜੇਬਾਂ ਹੁਣ ਖਹਿਣ ਲੱਗੀਆਂ, ਹੇਠਾਂ ਨਿੰਮ ਦੇ ਧਮਾਲਾਂ ਪੈਣ ਲੱਗੀਆਂ, ਹੇਠਾਂ ਨਿੰਮ ਦੇ ਧਮਾਲਾਂ ਪੈਣ ਲੱਗੀਆਂ।
ਵਿਖੇ ਐਸਡੀਐਮ ਸ਼ੁਭੀ ਆਂਗਰਾ ਨੇ ਲਹਿਰਾਇਆ ਤਿਰੰਗਾ। ਗਣਤੰਤਰਤਾ ਦਿਵਸ 26 ਜਨਵਰੀ ਦਾ ਸ਼ੁਭ ਦਿਹਾੜਾ ਸਬ ਡਿਵੀਜ਼ਨ ਪੱਧਰ ਤੇ ਤਹਿਸੀਲ ਕੰਪਲੈਕਸ ਸ਼ਾਹਕੋਟ ਵਿਖੇ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮਨਿੰਦਰ ਸਿੰਘ ਸਿੱਧੂ, ਤਹਿਸੀਲਦਾਰ ਸ਼ਾਹਕੋਟ ਦੀ ਅਗਵਾਈ ਅਤੇ ਗੁਲਾਬਦੀਪ ਸਿੰਘ ਥਿੰਦ, ਨਾਇਬ ਤਹਿਸੀਲਦਾਰ ਸ਼ਾਹਕੋਟ, ਕੁਲਵਿੰਦਰ ਸਿੰਘ ਥਿੰਦ, ਨਾਇਬ ਤਹਿਸੀਲਦਾਰ ਲੋਹੀਆਂ ਦੀ ਦੇਖਰੇਖ 'ਚ ਕਰਵਾਏ ਗਏ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਸ਼੍ਰੀਮਤੀ ਸ਼ੁਭੀ ਆਂਗਰਾ, ਪੀਸੀਐਸ ਐਸਡੀਐਮ ਸ਼ਾਹਕੋਟ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਤਿਰੰਗਾ ਲਹਿਰਾਇਆ। ਇਸ ਮੌਕੇ ਪਰਮਿੰਦਰ ਸਿੰਘ ਪਿੰਦਰ ਪੰਡੋਰੀ, ਇੰਚਾਰਜ ਆਮ ਆਦਮੀ ਪਾਰਟੀ ਹਲਕਾ ਸ਼ਾਹਕੋਟ, ਹਰਜਿੰਦਰ ਸਿੰਘ ਸੀਚੇਵਾਲ, ਚੇਅਰਮੈਨ ਪੰਜਾਬ, ਜਸਵੀਰ ਸਿੰਘ ਜਲਾਲਪੁਰੀ, ਵਾਈਸ ਚੇਅਰਮੈਨ ਪੰਜਾਬ, ਓਂਕਾਰ ਸਿੰਘ ਬਰਾੜ, ਡੀਐਸਪੀ ਸ਼ਾਹਕੋਟ, ਸੁਰਜੀਤ ਸਿੰਘ ਸ਼ੈਂਟੀ ਸੀਚੇਵਾਲ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਿਲ ਹੋਏ। ਇਸ ਮੌਕੇ ਸਟੇਟ ਪਬਲਿਕ ਸਕੂਲ ਸ਼ਾਹਕੋਟ ਦੇ ਬੱਚਿਆਂ ਨੇ ਰਾਸ਼ਟਰੀ ਗਾਨ ਪੇਸ਼ ਕੀਤਾ। ਉਪਰੰਤ ਐਸਡੀਐਮ ਸ਼ੁਭੀ ਆਂਗਰਾ ਨੇ ਪੁਲਿਸ ਜਵਾਨਾਂ ਅਤੇ ਸਕੂਲੀ ਬੱਚਿਆਂ ਦੀ ਪਰੇਡ ਤੋਂ ਸਲਾਮੀ ਤੇ ਰਾਸ਼ਟਰ ਦੇ ਨਾਂ ਆਪਣਾ ਸੰਦੇਸ਼ ਦਿੱਤਾ। ਇਸ ਮੌਕੇ ਵੱਖ-ਵੱਖ ਸਿੱਖਿਆ ਸੰਸਥਾਵਾਂ ਵੱਲੋਂ ਦੇਸ਼ ਭਗਤੀ ਨਾਲ ਸੰਬੰਧਿਤ ਸੱਭਿਆਚਾਰਕ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਐਸਡੀਐਮ ਸ਼ੁਭੀ ਆਂਗਰਾ ਵੱਲੋਂ ਪ੍ਰੋਗਰਾਮ 'ਚ ਪੇਸ਼ਕਾਰੀ ਕਰਨ ਵਾਲੇ ਬੱਚਿਆਂ, ਵੱਖ-ਵੱਖ ਸ਼ਖਸੀਅਤਾਂ, ਮੁਲਾਜ਼ਮਾਂ ਦਾ ਸਨਮਾਨ ਕੀਤਾ ਗਿਆ। ਸਮਾਗਮ ਦੌਰਾਨ ਮਾਸਟਰ ਰਵੀ ਸ਼ੰਕਰ ਲੋਹੀਆਂ ਨੇ ਸਟੇਜ ਦੀ ਕਾਰਵਾਈ ਬਾਖੂਬੀ ਚਲਾਈ। ਸਮਾਗਮ ਦੌਰਾਨ ਨਗਰ ਪੰਚਾਇਤ ਸ਼ਾਹਕੋਟ ਵੱਲੋਂ ਜੈਵਿਕ ਖਾਦ ਦਾ ਸਟਾਲ ਲਗਾਇਆ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਬਲਵੀਰ ਸਿੰਘ ਟੰਡੋਵਾਲ, chairman market committee ਸ਼ਾਹਕੋਟ, ਸਰਬਜੀਤ ਸਿੰਘ ਚਤਰਥ, chairman market committee Lohian, Manoj Arora, ਸ਼ਹਿਰੀ ਪ੍ਰਧਾਨ, ਰਾਖੀ ਮੱਟੂ ਐਮਸੀ, ਬੂਟਾ ਸਿੰਘ ਕਲਸੀ ਐਮਸੀ, ਜਤਿੰਦਰਪਾਲ ਸਿੰਘ ਬੱਲਾ, ਸਾਬਕਾ ਐਮਸੀ, ਬਲਜਿੰਦਰ ਸਿੰਘ ਖਿੰਡਾ, ਕੁਲਦੀਪ ਸਿੰਘ ਦੀਦ, ਪ੍ਰਧਾਨ ਵਪਾਰ ਮੰਡਲ, ਮੁਖਤਿਆਰ ਸਿੰਘ ਕਲਰਕ, ਪਰਮਿੰਦਰ ਸਿੰਘ ਆਰਸੀ, ਮਲਕੀਤ ਸਿੰਘ, ਪੂਰਨ ਸਿੰਘ ਰੀਡਰ, ਸਰਬਜੀਤ ਮੱਟੂ, ਗੁਰਪ੍ਰੀਤ ਸਿੰਘ ਮਠਾੜੂ, ਰੂਪਲਾਲ ਸ਼ਰਮਾ ਫਾਊਂਡਰ ਮੈਂਬਰ, ਕੁਲਵੰਤ ਸਿੰਘ ਕੰਤਾ, ਸੂਬਾ ਪ੍ਰਧਾਨ doctor BR Ambedkar army, Makhan Singh UK, Gopi ਸ਼ਾਹਕੋਟ, ਗੁਰਮੀਤ ਸਿੰਘ ਸੇਵਾ ਮੁਕਤ ASI, principal Harpreet Singh Sondhi, principal Satwant Kaur, principal Jaspaljit Kaur, lecturer Pankaj Chawla, Munish Agarwal, Kuldeep Singh Miglani, Manga Mattu, Om Prakash Batra, Dayal Lal Gill, Paramvir Singh Pamma, Gaurav Agarwal CA, ਮਾ ਪਵਨ ਅਗਰਵਾਲ ਲੈਕਚਰਾਰ, ਦੇਵਰਾਜ ਲੈਕਚਰਾਰ, ਰਾਜਵਿੰਦਰ ਸਿੰਘ ਤੰਜੂ, ਰਮਨ ਗੁਪਤਾ, inspector Jatinder Singh SHO ਸ਼ਾਹਕੋਟ, inspector Sukhdev Singh SHO Mehatpur, sub inspector Lakhvir Singh, doctor Amandeep senior veterinary ਅਫਸਰ, ਪਰਮਿੰਦਰ ਸਿੰਘ ਪੀਏ, ਰਮੇਸ਼ਵਰ ਚੰਦਰ ਬੀਪੀਓ ਲੋਹੀਆਂ, ਜੋਗਾ ਸਿੰਘ ਚੱਕ ਚੇਲਾ, ਕੁਲਦੀਪ ਸਚਦੇਵਾ, ਭੁਪਿੰਦਰਜੀਤ, ਧਰਮਿੰਦਰ ਸਿੰਘ ਰੂਪਰਾ, ਮਨਦੀਪ ਸਿੰਘ ਕੋਟਲੀ ਕਲਰਕ ਨਗਰ ਪੰਚਾਇਤ ਆਦਿ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ, ਮੁਲਾਜ਼ਮ ਅਤੇ ਵਿਦਿਆਰਥੀ ਹਾਜ਼ਰ ਸਨ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਸਾਰੇ ਸ਼ਾਹਕੋਟ ਵਾਸੀਆਂ ਨੂੰ ਅੱਜ 76ਵੇਂ ਗਣਤੰਤਰ ਦਿਵਸ ਦੀ ਹਾਰਦਿਕ ਸ਼ੁਭਕਾਮਨਾਵਾਂ। ਅੱਜ ਸ਼ਾਹਕੋਟ ਸਬ ਡਿਵੀਜ਼ਨ ਵਿੱਚ ਸਾਡਾ ਇਹ ਕੌਮੀ ਦਿਹਾੜਾ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਪ੍ਰਸ਼ਾਸਨ ਦੀ ਕੋਸ਼ਿਸ਼ਾਂ ਦੇ ਨਾਲ ਅੱਜ ਦੇ ਦਿਨ ਬੱਚਿਆਂ ਦੇ ਰੰਗਾਰੰਗ ਪ੍ਰੋਗਰਾਮ ਨੇ ਬਹੁਤ ਵਧੀਆ ਰੰਗ ਬੰਨ੍ਹਿਆ। ਪਰੇਡ, ਕਲਚਰਲ ਆਈਟਮ ਜਿੰਨੇ ਬੱਚਿਆਂ ਨੇ ਪ੍ਰਸਤੁਤ ਕੀਤੇ, ਬੜੇ ਦਿਲ ਨਾਲ, ਬੜੇ ਮਨ ਨਾਲ ਪੇਸ਼ ਕੀਤੇ ਅਤੇ ਸਰੋਤਿਆਂ ਦਾ ਸਮਾਂ ਬੰਨ੍ਹਿਆ। ਅੱਜ ਦੇ ਦਿਨ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਇਹਨਾਂ ਦੇ ਸੁਨਹਿਰੇ ਭਵਿੱਖ ਲਈ ਮੇਰੇ ਵੱਲੋਂ ਬਹੁਤ ਜ਼ਿਆਦਾ ਸ਼ੁਭਕਾਮਨਾਵਾਂ। ਤੇ ਇੱਕ ਅਪੀਲ ਸਾਡੇ ਸਾਰੇ ਸ਼ਾਹਕੋਟ ਵਾਸੀਆਂ ਨੂੰ, ਗਣਤੰਤਰ ਦਿਵਸ ਦੇ ਮੌਕੇ ਅਸੀਂ ਆਪਣੇ ਮਨ 'ਚ ਆਪਣੇ ਦੇਸ਼ ਦੇ ਸੰਵਿਧਾਨ ਲਈ ਨਿਸ਼ਠਾ ਰੱਖਣ ਦਾ ਪ੍ਰਣ ਲਈਏ। ਜੈ ਹਿੰਦ।
ਠੀਕ।